ਹਾਂਜੀ ਕਿਸਾਨ ਵੀਰੋ, ਆਹ ਦੇਖੋ MP Madhya Pradesh. ਇੱਥੇ ਜ਼ਿਮੀਂਦਾਰ ਆਉਂਦਾ, ਆਪਦੀ ਟਰਾਲੀ ਲਿਆਉਂਦਾ ਸਿੱਧੀ ਘਰੋਂ, ਕੰਡਾ ਕਰਾ ਕੇ ਉੱਥੇ ਢੇਰੀ ਕਰ ਦਿੰਦਾ ਥੱਲੇ। ਕੋਈ ਪੱਖੇ ਦਾ ਨਹੀਂ ਇਸ਼ੂ, ਕੋਈ ਲੈਣਾ ਨਹੀਂ ਦੇਣਾ ਨਹੀਂ। ਕੰਡਾ ਕਰਾ ਕੇ ਉਹਨੇ ਉੱਥੇ ਜ਼ਿਮੀਂਦਾਰ ਨੇ ਰੇਟ ਲਵਾ ਕੇ ਥੱਲੇ ਢੇਰੀ ਕਰ ਕੇ ਤੇ ਘਰੇ ਜਾ ਵੜਨਾ, ਕੋਈ ਮੰਡੀਆਂ 'ਚ ਨਹੀਂ ਰੁਲਦਾ ਜ਼ਿਮੀਂਦਾਰ। ਆਪਣੇ ਇੱਥੇ ਤੁਸੀਂ ਮਹੀਨਾ ਮਹੀਨਾ ਤਾਂ ਮੰਡੀਆਂ 'ਚ ਰੁਲਦੇ ਹੋ, ਅੱਧੀ ਮਿੱਟੀ ਖਾ ਜਾਂਦੇ ਆ ਕਿੱਲੋ ਕਿੱਲੋ, ਠੀਕ ਆ, ਤੇ ਬਹੁਤ ਦੁਖੀ ਹੁੰਦੇ ਹੋ। ਆਹ ਪ੍ਰਾਈਵੇਟ ਗੋਦਾਮ ਬਣਾਇਆ ਹੋਇਆ, ਇੱਥੇ ਜ਼ਿਮੀਂਦਾਰ ਆਊਗਾ, ਸਿੱਧਾ ਕੰਡਾ ਕਰਾ ਕੇ ਉੱਥੇ ਢੇਰੀ ਕਰ ਦਿੰਦਾ। ਉਹ ਧਿਆਨ ਨਾਲ ਵੇਖੋ, ਥੱਲੋਂ ਲੇਬਰ ਕੰਮ ਕਰੀ ਜਾਂਦੀ ਆ, ਮਾਲ ਭਰ ਕੇ ਨਾਲ ਦੀ ਨਾਲ ਹੀ ਅੰਦਰ ਸ਼ਿਫਟ ਕਰ ਦਿੰਦੀ ਆ। ਕਾਰਨ ਕੀ ਆ? ਇੱਥੇ ਮੰਡੀਕਰਨ ਹੈ ਨਹੀਂ ਗਾ, ਮੰਡੀਆਂ ਖਤਮ ਆ। ਇੱਥੇ ਕੋਈ ਫੋਕਲ ਪੁਆਇੰਟ ਨਹੀਂ ਮਿਲਣਾ ਤੁਹਾਨੂੰ ਮੱਧ ਪ੍ਰਦੇਸ਼ 'ਚ, MP 'ਚ, ਕਿਸੇ ਵੀ ਸਾਈਡ 'ਚ ਜਾ ਵੜੋ, ਯੂਪੀ, ਬਿਹਾਰ, ਕਿਤੇ ਵੀ ਤੁਹਾਨੂੰ ਮੰਡੀਕਰਨ ਨਹੀਂ ਮਿਲਣਾ। ਪੰਜਾਬ 'ਚ ਮੰਡੀਕਰਨ ਹੈਗੇ ਆ ਤੇ ਇਹਨਾਂ ਨੂੰ ਬਚਾ ਕੇ ਰੱਖੋ। ਇਹ ਨਾ ਹੋਵੇ ਇਹਨਾਂ ਵਾਲਾ ਹਾਲ ਤੁਹਾਡਾ ਹੋ ਜਾਊਗਾ। ਆਹ ਕਣਕਾਂ ਵੱਢੀਆਂ ਪਈਆਂ ਬੜੇ ਦਿਨਾਂ ਦੀਆਂ, ਕਿਸਾਨ ਵਿਹਲੇ ਆ ਤੂੜੀ ਤੰਦ ਬਣਾ ਕੇ, ਤੇ ਆਹ ਘਰੋਂ ਹੁਣ ਟਰਾਲੀਆਂ ਲਿਆਉਂਦੇ ਆ ਭਰ ਕੇ ਕਣਕ ਦੀਆਂ, ਇੱਥੇ ਲਿਜਾ ਕੇ ਸਿੱਟ ਦਿੰਦੇ ਆ ਤੇ ਮਿੰਟੋ ਮਿੰਟੀ ਘਰੇ। ਹੈ ਤਾਂ ਇਹਨਾਂ ਨੂੰ ਸੌਖਾ, ਪਰ ਇਹਨਾਂ ਨੂੰ MSP guarantee ਨਹੀਂ ਮਿਲ ਰਹੀ। ਜਿਹੜਾ MSP rate ਚਾਹੀਦਾ ਕਿਸਾਨ ਨੂੰ, ਉਹ ਨਹੀਂ ਮਿਲ ਰਿਹਾ। ਤੇ ਇਹ ਵੀਡੀਓ ਮੈਂ ਆਪਣੇ ਪੇਜ ਤੇ ਪਾਉਣਾ ਤੇ ਵੱਧ ਤੋਂ ਵੱਧ ਗਰੁੱਪਾਂ ਵਿੱਚ ਵਾਇਰਲ ਕਰੋ ਜੋ ਪੰਜਾਬ ਦੇ।